ਨਾ ਨਸ਼ਾ ਵੇਚਣ ਵਾਲਾ, ਨਾ ਵਿਕਾਉਣ ਵਾਲਾ, ਦੋ ਹੀ ਨਹੀਂ ਛੱਡਣੇ। ਤੀਜਾ ਨੰਬਰ, ਜਿਹੜੇ ਨੰਬਰਦਾਰ ਜ਼ਮਾਨਤਾਂ ਕਰਾਉਂਦੇ ਨੇ, ਸਰਪੰਚ ਜ਼ਮਾਨਤਾਂ ਕਰਾਉਂਦੇ ਨੇ, ਉਹਦੀ ਜ਼ਿੰਮੇਵਾਰੀ ਤੁਹਾਡੀ ਆ, ਉਹਨਾਂ ਦੇ ਮਗਰ ਤੁਸੀਂ ਪੈਣਾ। ਆਪਾਂ ਕਹਿੰਦੇ ਨਾ ਕਿ ਕੋਈ ਨਸ਼ਾ ਵਿਕਾਊਗਾ, ਅਸੀਂ ਉਹਨੂੰ ਪਿੰਡ ਚੋਂ ਕੱਢਾਂਗੇ। ਜਿਹੜੇ ਜ਼ਮਾਨਤਾਂ ਕਰਾਉਂਦੇ ਨੇ, ਉਹਨਾਂ ਨੂੰ ਬਾਹਰ ਕੱਢਣ ਦੀ ਜ਼ਿੰਮੇਵਾਰੀ ਤੁਹਾਡੀ ਆ। ਜਿਹੜੇ ਨੰਬਰਦਾਰ ਜਾਂ ਸਰਪੰਚ ਹੋ ਕੇ ਕੋਈ ਜ਼ਮਾਨਤ ਕਰਾਊਗਾ, ਉਹਨੂੰ ਬਖਸ਼ਿਆ ਨਹੀਂ ਜਾਣਾ, ਜਿਹੜਾ ਮਰਜ਼ੀ ਆ। ਮੇਰੇ ਵੀ ਧਿਆਨ ਚ ਰਹੋ, ਜੇ ਕੋਈ ਸਰਪੰਚ ਜਾਂ ਨੰਬਰਦਾਰ ਜ਼ਮਾਨਤ ਕਰਾਉਂਦਾ, ਫਿਰ ਮੈਂ ਵੀ ਉਹਦੇ ਨਾਲ ਦੇਖੂੰਗਾ ਵੀ ਕਿਵੇਂ ਕਿੱਥੋਂ ਕੰਮ ਹੁੰਦਾ ਉਹਦਾ, ਕੀ ਆ, ਕੀ ਗੱਲਬਾਤ ਆ। ਸੋ ਇਸ ਕਰਕੇ ਮੇਰੀ ਬੇਨਤੀ ਆ, ਨਸ਼ੇ ਵਾਲੇ ਨਾਲ ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਚਾਹੇ ਅਕਾਲੀਆਂ ਦਾ, ਚਾਹੇ ਕਾਂਗਰਸੀ ਦਾ, ਜਿਹੜਾ ਮਰਜ਼ੀ ਆ। ਜਦੋਂ ਜਿਹਦੇ ਘਰ ਨੂੰ ਅੱਗ ਪੈਂਦੀ ਆ, ਉਹਨਾਂ ਨੂੰ ਪਤਾ ਕਿ ਉਹਨਾਂ ਦਾ ਪਰਿਵਾਰ ਹੈ ਜਿਹੜਾ ਕਿਵੇਂ ਅੱਗ ਦੇ ਵਿੱਚ ਜਲ ਰਿਹਾ, ਕਿਵੇਂ ਉਹਨਾਂ ਦਾ ਪਰਿਵਾਰ ਜਿਹੜਾ ਵੰਸ਼ ਹੈ ਖਤਮ ਹੋਣ ਜਾ ਰਿਹਾ, ਕਿਉਂਕਿ ਜਿਹੜਾ ਚਿੱਟੇ ਦਾ ਨਸ਼ਾ ਹੈ, ਇਹਨੇ ਆਉਣ ਵਾਲਾ ਜਿਹੜੀ ਪੀੜ੍ਹੀ ਆ ਉਹ ਖਤਮ ਕਰ ਦੇਣੀ, ਕਿਉਂਕਿ ਉਹਦੇ ਕਿਸੇ ਦੇ ਔਲਾਦ ਨਹੀਂ ਹੋਣੀ। ਇੰਨੀ ਭਿਆਨਕ ਖਤਰਨਾਕ ਨਸ਼ਾ। ਸੋ ਇਸ ਕਰਕੇ ਮੇਰੀ ਬੇਨਤੀ ਆ, ਨਸ਼ੇ ਜਿਹੜੇ ਕੋਈ ਵੇਚਦੇ ਨੇ ਜਾਂ ਪਕਾਉਂਦੇ ਨੇ, ਉਹਨੂੰ ਕਿਸੇ ਨੂੰ ਬਖਸ਼ਿਆ ਜਾਊਗਾ, ਉਹ ਤੇ ਜਿਹੜਾ ਮਰਜ਼ੀ ਹੋਵੇ। ਮੈਂ ਆਹ ਸਾਰਾ ਨਗਰ ਖੜਾ, ਬੀਡੀਓ ਸਾਹਿਬ ਖੜੇ ਸਾਰੇ, ਆ ਨੇਮ ਕਰਕੇ ਕਹਿਣਾ, ਕਦੇ ਇੱਕ ਰੁਪਈਆ ਵੀ ਕਿਸੇ ਪਿੰਡ ਤੋਂ ਕਮਿਸ਼ਨ ਲੈਣ ਦੀ ਕੋਸ਼ਿਸ਼ ਕੀਤੀ ਹੋਵੇ, ਸਾਨੂੰ ਕਮਿਸ਼ਨ ਦੇ ਦਿਓ। ਸਹੁੰ ਖਾ ਕੇ ਕਹਿੰਦੇ ਆ, ਆ ਬੀਡੀਓ ਸਾਹਿਬ ਕਹਿੰਦੇ, ਜੇਈ ਕਹਿੰਦੇ ਵੀ ਅਸੀਂ ਕੋਈ ਕਮਿਸ਼ਨ, ਅਸੀਂ ਤਾਂ ਕਹਿੰਦੇ ਆ ਸਾਤੋਂ ਕੰਮ ਤਾਂ ਕਰਾ ਲਓ। ਉਹ ਤੁਸੀਂ ਤਾਂ ਕੰਮ ਵੀ ਨਹੀਂ ਕਰਾਉਂਦੇ, ਤੁਸੀਂ ਤਾਂ ਡਫਲੀਆਂ ਕੁੱਟਦੇ ਫਿਰਦੇ, ਇੱਕ ਉੱਧਰ ਫਿਰਦਾ। ਔਰ ਕਈਆਂ ਨੇ ਨਾ ਇੰਨੇ ਚੈਨਲ ਖੋਲ ਰੱਖੇ ਨੇ, ਕੋਈ ਕਿਸੇ ਲਵੇ ਤੁਰਿਆ ਫਿਰਦਾ, ਕੋਈ ਕਿਸੇ ਲਵੇ। ਜਿਨ੍ਹਾਂ ਲਵੇ ਤੁਰੇ ਫਿਰਦੇ ਹੋ, ਉਹਨਾਂ ਨੇ ਆਉਣਾ ਕਦੇ ਨਹੀਂ। ਕਈਆਂ ਨੇ ਨਾ ਕੋਈ ਕਿਸੇ ਪਾਰਟੀ ਲਵੇ ਤੁਰਿਆ ਫਿਰਦਾ, ਕੋਈ ਕਿਸੇ ਲਵੇ ਤੁਰਿਆ ਫਿਰਦਾ, ਕਿਸੇ ਨੇ ਹੱਥ ਪੱਲਾ ਨਹੀਂ ਫੜਾਉਣਾ। ਇੱਥੇ ਮਾਨ ਸਾਹਿਬ ਦੀ ਸਰਕਾਰ ਰਹਿਣੀ ਹੈ, ਕਿਉਂਕਿ ਜੋ ਕੰਮ ਮਾਨ ਸਾਹਿਬ ਕਰ ਰਹੇ ਨੇ ਉਹ ਕਿਸੇ ਨੇ ਨਹੀਂ ਕਰਨਾ ਹੈ। ਐਨੀ ਸੌਖੀ ਪਹੁੰਚ, ਐਨੀ ਜਲਦੀ MLA ਨੂੰ ਮਿਲਣ ਵਾਸਤੇ ਪਹਿਲਾਂ ਦਸ ਬੰਦੇ ਟੋਲਣੇ ਪੈਂਦੇ ਤੇ ਵੀ ਉਹਦੇ ਰਾਹੀਂ ਮਿਲੀਏ, ਉਹਦੇ ਰਾਹੀਂ ਮਿਲੀਏ, ਉਹਦੇ ਰਾਹੀਂ ਮਿਲੀਏ। ਜਦੋਂ ਮਰਜ਼ੀ ਆ ਕੇ ਮਿਲ ਲਓ। ਹਾਂ, ਸਾਡੇ 'ਚ ਇੱਕੋ ਹੀ ਕਮੀ ਹੈ ਵੀ ਅਸੀਂ ਲੜਾਉਣਾ ਨਹੀਂ ਚਾਹੁੰਦੇ ਕਿਸੇ ਨੂੰ, ਵੀ ਤੁਹਾਡੇ ਪਿੰਡ 'ਚ ਪਾਠਕ ਪਵਾ ਕੇ ਉਹਨੂੰ ਉਹਦੇ ਨਾਲ ਲੜਾ ਦਈਏ, ਉਹਨੂੰ ਉਹਦੇ ਨਾਲ ਲੜਾ ਦਈਏ, ਉਹ ਕੰਮ ਸਾਡਾ ਬਿਲਕੁਲ ਨਹੀਂ। ਨਾ ਅਸੀਂ ਪਰਚੇ ਕਰਨੇ ਨੇ, ਨਾ ਸਾਨੂੰ ਕਰਾਉਣੇ ਨੇ, ਨਾ ਸਾਨੂੰ ਇਸ ਪਾਸੇ ਵੱਲ ਆ ਕੇ ਸਾਨੂੰ ਕੋਈ ਤੁੰਨਣ ਦੀ ਲੋੜ ਹੈ ਕਿਸੇ ਨੂੰ ਵੀ ਉਹਦੇ ਪਰਚਾ ਕਰੋ, ਉਹਦੇ ਪਰਚਾ ਕਰੋ। ਉਹ ਪਰਚੇ ਤਾਂ ਮਸਾਂ ਤਾਂ ਗਏ ਨੇ ਉਹ ਜਿਹੜੇ ਪਰਚੇ ਕਰਾਉਂਦੇ ਤੇ। ਅਸੀਂ ਪਰਚੇ ਨਹੀਂ ਕਰਾਉਂਦੇ, ਸਾਨੂੰ ਦਸ ਵੀ ਗਾਲਾਂ ਕੱਢਣੀਆਂ ਹੁੰਦੀਆਂ ਉਹ ਕੱਢ ਲਿਆ ਕਰੋ। ਜੇ ਕਿਸੇ ਨੂੰ ਰੋਟੀ ਹਜ਼ਮ ਨਹੀਂ ਹੁੰਦੀ, ਸਾਨੂੰ ਤੜਕੇ ਉੱਠ ਕੇ ਦਸ ਵੀਹ ਗਾਲਾਂ ਕੱਢਣੀਆਂ, ਰਾਤ ਨੂੰ ਪੈਣ ਲੱਗੇ ਕੱਢਣੀਆਂ ਵੀ ਸਾਡੇ ਪਰਚੇ ਨਹੀਂ ਕਰਾਉਂਦੇ, ਪਰ ਅਸੀਂ ਕਰਾਉਂਦੇ ਨਹੀਂ ਕਿਸੇ ਤੇ ਵੀ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ। ਯਾਰ ਤੁਹਾਡਾ ਗੁਆਂਢ ਮੱਥਾ ਭਾਈਚਾਰਾ, ਤੁਸੀਂ ਆਪਸ ਵਿੱਚ ਰਲ ਮਿਲ ਕੇ ਰਹੋ। ਕੀ ਕਿਸੇ ਨੇ ਤੁਹਾਡਾ ਕੋਈ ਜ਼ਮੀਨ ਬਣਾਉਣੀ ਹੈ ਤੁਹਾਡੀ? ਸਗੋਂ ਜਿੰਨਾ ਰਲ ਕੇ ਰਹੋਗੇ ਪਤਾ ਲੱਗੇ ਲੋਕਾਂ ਨੂੰ। ਅਸੀਂ ਕੱਲ ਪਤਾ ਨਹੀਂ ਕਿਹੜੇ ਪਿੰਡ ਗਏ ਤੇ ਅੱਜ ਅੱਜ ਸਵੇਰੇ ਅਸੀਂ ਫਤਿਹਪੁਰ ਗਏ ਤੇ ਸਾਰਾ ਪਿੰਡ ਉੱਥੇ ਇਕੱਠਾ, ਸਰਬਸੰਮਤੀ ਨਾਲ ਪੰਚਾਇਤ ਚੁਣੀ ਆ। ਮੈਂ ਕਹਿੰਦਾ ਸਾਰਾ ਪਿੰਡ ਇਕੱਠਾ ਸੀ ਉੱਥੇ। ਅਸੀਂ ਸਾਡੀ ਲੜਾਈ ਹੈ ਕਾਹਦੀ ਹੈ?
ਆ ਪੰਚੀਆਂ, ਸਰਪੰਚੀਆਂ, ਐਮਸੀਆਂ, ਮੈਂਬਰੀਆਂ, ਇਹ ਇਹ ਕੋਈ ਪੈਸੇ ਖਾਣ ਵਾਸਤੇ ਨਹੀਂ। ਆ ਮੈਂ ਕਹਿ ਦਵਾਂ ਵੀ ਕੋਈ ਕਹੂਗਾ ਅਸੀਂ ਪੈਸੇ ਖਾ ਲਾਂਗੇ, ਅਸੀਂ ਤਾਂ ਉੱਤੇ ਖੜ ਕੇ ਕੰਮ ਕਰਾਉਣਾ ਹਰ ਇੱਕ ਪਿੰਡ ਦੇ ਵਿੱਚ। ਜਿੰਨੇ ਪੈਸੇ ਦੇ ਰਿਹਾ, ਜਦੋਂ ਲੱਗ ਗਏ ਕਿ ਜੇ ਦਸ ਦਿੱਤਾ ਇਹ ਲੱਗੂਗਾ ਕਿ ਪੰਦਰਾਂ ਲੱਗਿਆ, ਜੇ ਪੰਦਰਾਂ ਦਿੱਤਾ ਇਹ ਲੱਗੂਗਾ ਵੀਹ ਲੱਗਿਆ, ਕਿਉਂਕਿ ਨੇਮ ਆ ਜਿੱਥੇ ਮਰਜ਼ੀ ਗੁਰੂ ਘਰ ਦੇ ਹੱਥ ਕਰਾ ਲਓ, ਜੇ ਇੱਕ ਰੁਪਈਆ ਵੀ ਕਿਸੇ ਪੰਚਾਇਤ ਤੋਂ ਕਮਿਸ਼ਨ ਲੈਂਦੇ ਨਹੀਂ, ਸਾਨੂੰ ਲੋੜ ਹੀ ਨਹੀਂ। ਸਾਨੂੰ ਐਮਐਲਏ ਬਣਾਤਾ, ਮੰਤਰੀ ਰਹਿ ਗਏ ਦੋ ਢਾਈ ਸਾਲ, ਹੋਰ ਸਾਨੂੰ ਕੀ ਘੋੜਾ ਚਾਹੀਦਾ, ਹੋਰ ਕੀ ਚਾਹੀਦਾ ਸਾਨੂੰ? ਅਸੀਂ ਆਪ ਘਰਾਂ ਚ ਉੱਠ ਕੇ ਸਾਨੂੰ ਐਮਐਲਏ ਬਣਾਤਾ, ਹੋਰ ਸਾਨੂੰ ਕੀ ਚਾਹੀਦਾ? ਸਾਨੂੰ ਬਣਾਇਆ ਵੀ ਆਮ ਆਦਮੀ ਪਾਰਟੀ ਨੇ। ਸੋ ਇਸ ਕਰਕੇ ਇੱਕ ਤਾਂ ਆਪ ਭੁੱਲ ਜਾਓ ਵੀ ਫਲਾਣੇ ਨੂੰ ਬੁਲਾ ਲਈਏ, ਉਹ ਉਹ ਸਾਡਾ ਕਿਸੇ ਨੇ ਬਾਂਹ ਨਹੀਂ ਫੜਨੀ। ਜਿਵੇਂ ਮੈਂ ਤੁਰਿਆ ਫਿਰਦਾ, ਪਹਿਲਾਂ ਵੀ ਮੈਂ ਬਥੇਰੇ ਰਹਿ ਰਹਿ ਕੇ ਬਾਕੇ, ਨਾ ਕੋਈ ਮਿਲਦਾ ਨਾ ਗਿਲਦਾ, ਕੋਈ ਪੁੱਛਦਾ ਵੀ ਨਹੀਂ ਹੈ ਛੇਤੀ। ਕਈਆਂ ਨੂੰ ਬੜਾ ਪੁੱਠਾ ਵਹਿਮ ਹੈ, ਪਤਾ ਨਹੀਂ ਉਹ ਐਂ ਕਰ ਦੂ, ਕੁਛ ਨਹੀਂ ਕਿਸੇ ਦੇ ਪੱਲੇ, ਸਿੰਗਲ ਵਿੰਡੋ ਹੋ ਜਾਂਦਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਬਿਨਾਂ ਮੰਗੇ ਜਿਹੜੇ ਪੈਸੇ ਦਿੰਦੀ ਆ। ਤੁਹਾਡੇ ਪਿੰਡ 'ਚ ਜਿਹੜੇ ਪੈਸੇ ਅਸੀਂ ਹੁਣ ਲਾਏ ਨੇ, ਪੰਤਾਲੀ ਲੱਖ ਰੁਪਇਆ ਲਾਇਆ ਜੀ ਤੁਹਾਡੇ ਪਿੰਡ। ਇਹ 'ਚ ਇੱਕ ਤਾਂ ਲਾਈਟ, ਸੋਲਰ ਲਾਈਟਾਂ ਗਿਆਰਾਂ ਲੱਖ ਦੀਆਂ ਪਚਾਸੀ ਲਾਈਟਾਂ ਤੁਹਾਡੇ ਲੱਗ ਜਾਣਗੀਆਂ ਜੀ ਹੁਣ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਪਚਾਸੀ ਲਾਈਟਾਂ। ਕੈਮਰੇ ਲੱਗੇ ਜੀ ਸੱਤ ਲੱਖ ਚ। ਇੱਕ ਮੈਂ ਨਾਮ ਨਹੀਂ ਲੈਣਾ, ਉਹ ਡੇਰੇ ਤੇ ਉਹ ਬਣਵਾਈ ਆ, ਪੰਦਰਾਂ ਲੱਖ ਲੱਗਿਆ ਉੱਥੇ, ਬਰਮਾ ਤੇ ਟਾਇਲ ਲਾਈ ਹੈ। ਹਾਂਜੀ, ਕਲੋਨੀਆਂ ਵਿੱਚ ਖੜਵੰਜਾ ਲੱਗਿਆ ਦਸ ਲੱਖ ਦਾ, ਸ਼ਮਸ਼ਾਨ ਘਾਟ ਵਿੱਚ ਜਿਹੜਾ ਢਾਈ ਲੱਖ ਰੁਪਏ ਦੇ ਕਰੀਬ ਬੂਟੇ ਬਾਟੇ ਨੇ ਜਿਹੜੇ ਉਹ ਲਾਏ, ਪੰਤਾਲੀ ਲੱਖ ਰੁਪਇਆ ਜਿਹੜਾ ਲੱਗਿਆ। ਤੁਹਾਡੇ ਜਿਹੜੇ ਖਾਤੇ 'ਚ ਪੈਸੇ ਪਏ ਨੇ ਨੌ ਲੱਖ ਇੱਕ ਪਿਆ, ਛੇ ਲੱਖ ਇੱਕ ਪਿਆ, ਚੌਦਾਂ ਪੰਦਰਾਂ ਲੱਖ ਰੁਪਇਆ ਤੁਹਾਡੇ ਖਾਤੇ ਦੇ ਵਿੱਚ ਪਿਆ। ਔਰ ਪੱਚੀ ਲੱਖ ਰੁਪਇਆ, ਪੱਚੀ ਲੱਖ ਰੁਪਇਆ ਅੱਜ ਤੁਹਾਡੇ ਅਸੀਂ ਪੀਣ ਵਾਲੇ ਪਾਣੀ ਵਾਸਤੇ ਤੁਹਾਨੂੰ ਅੱਜ ਦੇ ਕੇ ਚੱਲੇ। ਮੈਨੂੰ ਲੱਗਦਾ ਤੁਸੀਂ ਮੰਗੇ ਵੀ ਨਹੀਂ ਹੋਣੇ, ਕਿਉਂਕਿ ਪੀਣ ਵਾਲਾ ਪਾਣੀ ਸਾਨੂੰ ਬਹੁਤ ਜ਼ਰੂਰੀ ਹੈ ਔਰ ਕਿਉਂਕਿ ਹਰ ਇੱਕ ਨੂੰ ਚਾਹੀਦਾ। ਸੋ ਉਸ ਵਾਸਤੇ ਬਿਨਾਂ ਭੇਦਭਾਵ ਤੋਂ ਜਿੰਨਾ ਵੀ ਹੋ ਸਕਦਾ, ਸਾਰੀ ਪੰਚਾਇਤ ਉਰੇ ਖੜੀ ਹੈ, ਸਭ ਨੇ ਕੋਈ ਭੇਦਭਾਵ ਨਹੀਂ ਕਰਨਾ ਵੀ ਇਹ ਫਲਾਣਾ ਹੈ ਢਿਮਕਾਣਾ, ਕੁਛ ਨਹੀਂ। ਪੱਚੀ ਲੱਖ ਰੁਪਏ ਜਿੰਨਾ ਵੀ ਕੋਈ ਹੋਣ ਵਾਲਾ ਕੰਮ ਹੈ ਉਹ ਸਾਰਾ ਕਰਵਾ ਕੇ ਦੇਣਾ। ਔਰ ਇੱਕ ਉਹ ਪੁਲ ਦੇਖਿਆ ਨਾ, ਪੁਲ ਆ ਤੀਹ ਲੱਖ ਰੁਪਏ ਉੱਤੇ ਲੱਗੇ ਨੇ।
ਐਨ ਵਧੀਆ ਬਣਾ ਕੇ ਦਿੱਤਾ ਨੇ ਦੋਨੋਂ ਪਾਸੇ, ਨਾਲੇ ਵਧੀਆ ਪੂਰਾ ਵਧੀਆ ਬਣਾ ਕੇ ਦਿੱਤਾ। ਸੋ ਹੋਰ ਵੀ ਜੋ ਵੀ ਤੁਸੀਂ ਕਹੋਗੇ, ਜਿਹੜੇ ਕੋਈ ਕੰਮਕਾਰ ਹੋਣਗੇ ਕਰਨ ਵਾਲੇ, ਅਸੀਂ ਕਰਵਾ ਕੇ ਦੇਵਾਂਗੇ। ਬਸ ਇੰਨਾ ਕੁ ਹੈ ਕਿ ਇਕੱਠੇ ਰਹਿਣਾ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਗਰੁੱਪਿਜ਼ਮ ਨਹੀਂ। ਜੇ ਮੈਂ ਕਹਾਂ ਮੇਰੀ ਕਿਸਮਤ ਕੋਈ ਧੋ ਦੂ, ਕੋਈ ਨਹੀਂ ਧੋ ਸਕਦਾ। ਜੇ ਮੇਰੇ ਦੁਬਾਰੇ ਤਾਜ ਲੱਗਣਾ ਲਿਖਿਆ, ਮੇਰੇ ਲੱਗ ਹੀ ਜਾਣਾ। ਜੇ ਨਹੀਂ ਲੱਗਣਾ, ਜਿੰਨਾ ਮਰਜ਼ੀ ਮੈਂ ਕੰਡਿਆਂ ਤੋਂ ਦੀ ਲੇਟਦਾ ਫਿਰੀ ਜਾਵਾਂ, ਨਹੀਂ ਲੱਗਣਾ। ਸੋ ਇਸ ਕਰਕੇ ਮੇਰਾ ਮਕਸਦ ਇਹ ਨਹੀਂ ਆ ਕਿ ਜੇ ਮੈਨੂੰ ਮੌਕਾ ਮਿਲਿਆ, ਮੈਂ ਪੂਰਾ ਜ਼ੋਰ ਨਾਲ ਜਿਹੜਾ ਕੰਮ ਕਰਵਾ ਕੇ ਦਵਾਂ। ਉਹ ਚ ਪੈਸੇ ਦੀ ਕੋਈ ਘਾਟ ਨਹੀਂ, ਸਿਰਫ ਲਵਾਉਣ ਦੀ ਘਾਟ ਆ। ਲਵਾਉਣਾ ਸਾਰੀ ਪੰਚਾਇਤ, ਸਾਰੇ ਜਿੰਨੇ ਮੈਂਬਰ ਹੈਗੇ ਨਾ, ਸਾਰੇ ਸਰਪੰਚ ਮੈਂਬਰ ਸਾਰੇ ਇਕੱਠੇ ਹੋ ਕੇ, ਇਹ ਨਹੀਂ ਹੈ ਇੱਕ ਨੂੰ ਬੁਲਾ ਲਿਆ ਦੂਜੇ ਨੂੰ ਕੋਈ ਨਹੀਂ ਬੁਲਾਉਣਾ, ਏਦਾਂ ਕੁਛ ਨਹੀਂ ਰੱਖਣਾ। ਸਾਰੇ ਇਕੱਠੇ ਹੋ ਕੇ ਕੰਮ ਹੈ ਜਿਹੜਾ ਉਹ ਨਗਰ ਦਾ ਕਰਵਾਓ। ਹੋਰ ਵੀ ਕਿਸੇ ਆ ਜਿਹੜਾ ਆਪਣਾ
ਕਲੋਨੀ ਵਾਲਾ ਪੁਲ ਜੀ, ਉਹ ਭੁੱਲ ਗਏ ਜੀ, ਕਲੋਨੀ ਵਾਲੇ ਪੁਲ।
ਉਹ ਪਾਇਆ ਹੋਇਆ ਜੀ, ਪਾਇਆ ਹੋਇਆ, ਪਾਇਆ ਹੋਇਆ, don't worry. ਸਾਡੇ ਅਸੀਂ ਭੁੱਲਦੇ ਨਹੀਂ, ਸਾਰੇ ਪਾਏ ਹੋਏ ਨੇ। ਜਦੋਂ ਹੀ ਪਾਸ ਹੋਊਗਾ ਉਹੀ ਆ, ਉਹ ਤਾਂ ਪਾਇਆ ਹੋਇਆ, ਪਾਇਆ ਹੋਇਆ।
ਇਹ ਤਾਂ ਇਹ ਤਾਂ ਜੋ ਲਿਖ ਕੇ ਦੇਤਾ।
ਹਾਂ, ਬਾਕੀ ਜਿੰਨੇ ਵੀ ਆ ਆਪਣੇ ਮੁੰਡੇ ਨੇ ਬੋਲਿਆ ਕਿ ਸਾਨੂੰ ਆਹ ਚੀਜ਼ ਦੀ ਲੋੜ ਹੈ, ਉਹ ਸਾਰੀ ਲਿਸਟ ਲੈ ਕੇ ਇੱਕ ਇੱਕ ਕਰਕੇ ਕਿੱਥੋਂ ਸ਼ੁਰੂ ਕਰਨਾ। ਇੱਕ ਸਕੂਲ ਦਾ ਬੋਲਿਆ, ਸਕੂਲ 'ਚ ਜੋ ਕਹਿੰਦੇ ਨੇ ਸਭ ਤੋਂ ਪਹਿਲਾਂ ਸਕੂਲ ਵਾਲਾ ਕਰਾਂਗੇ, ਠੀਕ ਹੈ ਕਿ ਨਹੀਂ? ਬਾਕੀ ਇੱਕ ਇਹਨਾਂ ਨੇ ਇੱਥੇ ਕਿਹਾ ਵੀ ਇੱਥੇ ਪਾਰਕ, ਜਿੰਨੀ ਕੁ ਜਗ੍ਹਾ 'ਚ ਪਾਰਕ ਕਿੱਥੇ ਬਣੂਗਾ ਬਈ ਮੈਨੂੰ ਦੱਸੋ?
ਨਹੀਂ ਜੀ, ਇਹ ਤਾਂ ਉਹ ਕਰਾਉਣਾ ਜੀ।
ਹੈਂ?
ਪੁਰਾਣਾ ਡਿਜ਼ਾਈਨ ਹੁੰਦਾ ਜਿਵੇਂ ਆਪਣੇ ਬਣੇ।
ਇਹ ਮਾਜਰੀ ਦਾ ਦਿਲ ਆ ਗਿਆ ਜੀ।
ਹਾਂ, ਨਹੀਂ, ਇਹਦੇ ਤੇ ਪਾਰਕ ਕੋਈ ਨਹੀਂ ਬਣਨਾ ਉਰੇ, ਉਹ ਇਹਨੂੰ ਰੈਨੋਵੇਟ ਕਰਨਾ, ਉਹ ਦੇਖੋ।
ਪੁਰਾਣੇ ਰੰਗ ਪੇਂਟ ਕਰਾ।
ਨਹੀਂ ਨਹੀਂ, ਇਹ ਨਾ ਇਹ ਕਹਿੰਦੇ ਨੇ ਜਿਵੇਂ ਨਾ ਕਲਾਸਿਕ ਕਲਾਸਿਕ ਲੁੱਕ ਇਹਨੂੰ ਦੇ ਲਓ, ਕਲਾਸਿਕ ਲੁੱਕ ਹੀ ਕਹਿੰਦੇ ਇਹਨੂੰ। ਕਲਾਸਿਕ ਲੁੱਕ ਦੇਖ ਕੇ ਕਿਸੇ ਨੂੰ ਦਿਖਾ ਕੇ ਅਮਨ, ਹਾਂ, ਕੋਈ ਦੇਖ ਕੇ ਉਹ ਬਣਾ ਲਓ। ਇਹਦਾ ਵੀ ਇਤਿਹਾਸ ਨਾਲ ਜੁੜਨ ਦਾ ਮਕਸਦ ਹੈ, ਇਹੀ ਹੈ ਨਾ। ਜ਼ਰੂਰ ਕਰਾਂਗੇ ਸਰ। ਬਾਕੀ ਲਿਸਟ ਲੈ ਕੇ ਜਾਣਾ, ਜਿਵੇਂ ਜਿਵੇਂ ਜੋ ਵੀ ਕਹੋਗੇ ਉਹ ਸਾਰਾ ਰਲ ਮਿਲ ਕੇ ਕਰਾਂਗੇ। ਹੁਣ ਮੈਂ ਇੱਕ ਬੇਨਤੀ ਹੋਰ ਵੀ ਕਰੂੰਗਾ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਨਸ਼ਿਆਂ ਦੇ ਖਿਲਾਫ ਬੜੀ ਜੰਗ ਵੱਡੀ ਵਿੱਢੀ ਹੋਈ ਹੈ, ਉਹਦੇ ਸੰਬੰਧ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਨਾ ਨਸ਼ਾ ਵੇਚਣ ਵਾਲਾ, ਨਾ ਵਿਕਾਉਣ ਵਾਲਾ, ਦੋ ਹੀ ਨਹੀਂ ਛੱਡਣੇ। ਤੀਜਾ ਨੰਬਰ, ਜਿਹੜੇ ਨੰਬਰਦਾਰ ਜ਼ਮਾਨਤਾਂ ਕਰਾਉਂਦੇ ਨੇ, ਸਰਪੰਚ ਜ਼ਮਾਨਤਾਂ ਕਰਾਉਂਦੇ ਨੇ, ਉਹਦੀ ਜ਼ਿੰਮੇਵਾਰੀ ਤੁਹਾਡੀ ਆ, ਉਹਨਾਂ ਦੇ ਮਗਰ ਤੁਸੀਂ ਪੈਣਾ। ਆਪਾਂ ਕਹਿੰਦੇ ਨਾ ਕਿ ਕੋਈ ਨਸ਼ਾ ਵਿਕਾਊਗਾ, ਅਸੀਂ ਉਹਨੂੰ ਪਿੰਡ ਚੋਂ ਕੱਢਾਂਗੇ। ਜਿਹੜੇ ਜ਼ਮਾਨਤਾਂ ਕਰਾਉਂਦੇ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਜ਼ਿੰਮੇਵਾਰੀ ਤੁਹਾਡੀ ਆ। ਜਿਹੜੇ ਨੰਬਰਦਾਰ ਜਾਂ ਸਰਪੰਚ ਹੋ ਕੇ ਕੋਈ ਜ਼ਮਾਨਤ ਕਰਾਊਗਾ, ਉਹਨੂੰ ਬਖਸ਼ਿਆ ਨਹੀਂ ਜਾਣਾ, ਜਿਹੜਾ ਮਰਜ਼ੀ ਹੈ। ਮੇਰੇ ਵੀ ਧਿਆਨ ਚ ਰਹੇ, ਜੇ ਕੋਈ ਸਰਪੰਚ ਜਾਂ ਨੰਬਰਦਾਰ ਜ਼ਮਾਨਤ ਕਰਾਉਂਦਾ, ਫਿਰ ਮੈਂ ਵੀ ਉਹਦੇ ਨਾਲ ਦੇਖੂੰਗਾ ਵੀ ਕਿਵੇਂ ਕਿੱਥੋਂ ਕੰਮ ਹੁੰਦਾ ਉਹਦਾ, ਕੀ ਆ ਕੀ ਗੱਲਬਾਤ ਆ। ਸੋ ਇਸ ਕਰਕੇ ਮੇਰੀ ਬੇਨਤੀ ਆ, ਨਸ਼ਿਆਂ ਵਾਲੇ ਨਾਲ ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਚਾਹੇ ਅਕਾਲੀਆਂ ਦਾ, ਚਾਹੇ ਕਾਂਗਰਸੀ ਦਾ, ਜਿਹੜਾ ਮਰਜ਼ੀ ਆ। ਜਦੋਂ ਜਿਹਦੇ ਘਰ ਨੂੰ ਅੱਗ ਪੈਂਦੀ ਆ, ਉਹਨਾਂ ਨੂੰ ਪਤਾ ਕਿ ਉਹਨਾਂ ਦਾ ਪਰਿਵਾਰ ਹੈ ਜਿਹੜਾ ਕਿਵੇਂ ਅੱਗ ਦੇ ਵਿੱਚ ਜਾ ਰਿਹਾ, ਕਿਵੇਂ ਉਹਨਾਂ ਦਾ ਪਰਿਵਾਰ ਜਿਹੜਾ ਵੰਸ਼ ਹੈ ਖਤਮ ਹੋਣ ਜਾ ਰਿਹਾ, ਕਿਉਂਕਿ ਜਿਹੜਾ ਚਿੱਟੇ ਦਾ ਨਸ਼ਾ ਹੈ ਇਹਨੇ ਆਉਣ ਵਾਲਾ ਜਿਹੜੀ ਪੀੜ੍ਹੀ ਆ ਉਹ ਖਤਮ ਕਰ ਦੇਣੀ, ਕਿਉਂਕਿ ਉਹਦੇ ਕਿਸੇ ਦੇ ਔਲਾਦ ਨਹੀਂ ਹੋਣੀ।
ਇੰਨੀ ਭਿਆਨਕ ਖਤਰਨਾਕ ਨਸ਼ਾ ਹੈ। ਸੋ ਇਸ ਕਰਕੇ ਮੇਰੀ ਬੇਨਤੀ ਆ, ਨਸ਼ੇ ਜਿਹੜੇ ਕੋਈ ਵੇਚਦੇ ਨੇ ਜਾਂ ਪਕਾਉਂਦੇ ਨੇ, ਉਹਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ, ਉਹ ਜਿਹੜਾ ਮਰਜ਼ੀ ਹੋਵੇ। ਔਰ ਦੁਬਾਰਾ ਫੇਰ ਸਾਰੇ ਨਗਰ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਮੇਰੇ ਨਾਲ ਆਏ ਪਰਵਾਣਾ ਸਾਹਿਬ, ਗੱਜੂ ਮੰਦਰ ਸਾਹਿਬ, ਚੇਅਰਮੈਨ ਸਾਹਿਬ, ਅਮਨਦੀਪ ਬੀਡੀਓ ਸਾਹਿਬ, ਜੇਈ ਸਾਹਿਬ, ਸ਼ੈਰੀ ਜੀ, ਗੁਰਤੇਜ ਜੀ ਔਰ ਹੋਰ ਵੀ ਬੀਡੀਓ ਸਾਹਿਬ, ਆਪਣਾ ਸੈਕਟਰੀ ਸਾਹਿਬ, ਸਭ ਦਾ ਧੰਨਵਾਦ, ਸਾਰੀ ਪੰਚਾਇਤ ਦਾ ਧੰਨਵਾਦ, ਸਾਰੇ ਇਕੱਲੇ ਇਕੱਲੇ ਮੈਂਬਰ ਸਾਹਿਬਾਨ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ।